ਤੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਮੁੱਠਭੇੜ ਤੋਂ ਬਾਅਦ ਇੱਕ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਅੱਧਾ ਕਿਲੋ ਹੈਰੋਇਨ ਅਤੇ ਇੱਕ ਪਿਸਟਲ ਬਰਾਮਦ ਕੀਤਾ ਗਿਆ। ਇਹ ਉਹ ਤਸਕਰ ਹੈ ਜਿਸ ਵੱਲੋਂ ਨੇਸ਼ਟਾ ਪਿੰਡ 'ਚ ਬੀਤੇ ਦਿਨੀ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਗਈ। ਤੋਂ ਤਸਵੀਰ ਸਾਂਝੀ ਕਰ ਰਹੇ ਹਾਂ ਭਾਰਤ ਪਾਕ ਸਰਹੱਦ ਦੇ ਬਿਲਕੁਲ ਨੇੜੇ ਅਟਾਰੀ ਦੇ ਕੋਲ ਬਾਗਾਂ ਦੀ, ਜਿੱਥੇ ਇਸ ਵੇਲੇ ਮੌਕੇ ਤੇ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਪਹੁੰਚੇ ਹੋਏ ਨੇ। ਤੋਂ ਇਹ ਮੋਟਰਸਾਈਕਲ ਜਿੱਥੇ ਚਿੱਟਾ ਘੇਰਾ ਨਜ਼ਰ ਆ ਰਿਹਾ ਹੈ, ਜਿਸ ਮੋਟਰਸਾਈਕਲ ਤੇ ਉਸ ਤਸਕਰ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਸੀ। ਕੁਝ ਦਿਨ ਪਹਿਲਾਂ ਜਦੋਂ ਨੇਸ਼ਟਾ ਪਿੰਡ 'ਚ ਵੀ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਆਪਣੀ ਕੋਲੇ ਮੌਜੂਦ 5 ਕਿਲੋ ਹੈਰੋਇਨ ਛੱਡ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ, ਪਰ ਇਸ ਦੌਰਾਨ ਫਾਇਰਿੰਗ ਕੀਤੀ ਗਈ ਉਸ ਵੱਲੋਂ ਪੁਲਿਸ ਪਾਰਟੀ ਤੇ, ਜਿਸ ਦੌਰਾਨ ਇੱਕ ਰਾਹਗੀਰ ਦੀ ਮੌਤ ਹੋ ਗਈ ਸੀ। ਤੋਂ ਇਸ ਤਸਕਰ ਦਾ ਨਾਮ ਹਰਪ੍ਰੀਤ ਸਿੰਘ ਹੈਪੀ ਦੱਸਿਆ ਜਾ ਰਿਹਾ, ਜੋ ਅਟਾਰੀ ਦਾ ਰਹਿਣ ਵਾਲਾ ਹੈ। ਇਸ ਤੇ ਪਹਿਲਾਂ ਵੀ ਅਨੇਕਾਂ ਮਾਮਲੇ ਦਰਜ ਨੇ। ਤੋਂ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਇੱਥੇ ਮੌਕੇ ਤੇ ਪਹੁੰਚੇ ਨੇ।
ਪਿੰਡ ਨੇਸ਼ਟੇ 'ਚ ਹੋਇਆ ਸੀਗਾ ਕਿ ਇੱਕ ਹਰਪ੍ਰੀਤ ਹੈਪੀ ਤੇ ਉਹਦੇ ਨਾਲ ਦੇ ਸਾਥੀ ਸੀਗੇ, ਇਹ ਆ ਰਹੇ ਸੀਗੇ। ਸਾਡੀ ਪੁਲਿਸ ਪਾਰਟੀ ਨੇ ਇਹਨਾਂ ਦੀ ਸ਼ਨਾਖਤ ਕੀਤੀ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਫਾਇਰ ਕੀਤਾ, ਜਿਹੜਾ ਉੱਥੇ ਇੱਕ ਰਾਹਗੀਰ ਸੀਗਾ ਗੁਰਜੀਤ ਏਲੀਅਸ ਬਿੱਲਾ, ਉਹਦੇ ਉਹ ਗੋਲੀ ਲੱਗਦੀ ਹੈ ਤੇ ਉਹਦੀ ਡੈਥ ਹੋ ਜਾਂਦੀ ਹੈ। ਤੇ ਜਦੋਂ ਇਹਨਾਂ ਦਾ ਬਾਅਦ 'ਚ ਅਸੀਂ ਦੇਖਿਆ ਤੇ ਇਹਨਾਂ ਨੇ ਇੱਕ ਹੈਰੋਇਨ ਦੀ ਖੇਪ, 5 ਕਿਲੋ ਹੈਰੋਇਨ ਦੀ ਖੇਪ ਵੀ ਇਹਨਾਂ ਨੇ ਉੱਥੇ ਸਿੱਟੀ ਸੀਗੀ, ਜਿਹੜੀ ਅਸੀਂ ਬਰਾਮਦ ਕਰ ਲਈ ਸੀਗੀ। ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਕਿ ਹਰਪ੍ਰੀਤ ਏਲੀਅਸ ਹੈਪੀ ਇੱਥੇ ਡਿਫੈਂਸ ਡਰੇਨ ਬਿਲਕੁਲ ਅਟਾਰੀ ਦੇ ਨਾਲ ਨਾਲ, ਬਾਰਡਰ ਦੇ ਨਾਲ ਨਾਲ ਇਹ ਇੱਥੇ ਮੂਵਮੈਂਟ ਇਹਦੀ ਹੈਗੀ ਹੈ। ਸਾਡੀ ਪੁਲਿਸ ਪਾਰਟੀ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਫੇਰ ਪੁਲਿਸ ਪਾਰਟੀ ਤੇ ਸਾਡੀ ਤੇ 2 ਰਾਊਂਡ ਫਾਇਰ ਕੀਤੇ PX5 pistol ਦੇ ਨਾਲ, ਤੇ ਥੈਂਕਫੁਲੀ ਸਾਡੀ ਪੁਲਿਸ ਪਾਰਟੀ ਦੇ ਨਹੀਂ ਲੱਗਿਆ। ਰਿਟੈਲੀਏਟਰੀ ਫਾਇਰ 'ਚ ਇੱਕ ਪੁਲਿਸ ਫਾਇਰ 'ਚ ਇਹਦੇ ਲੜਕੇ ਦੇ, ਹਰਪ੍ਰੀਤ ਏਲੀਅਸ ਹੈਪੀ ਦੇ, ਇਹਦੇ ਗੋਡੇ 'ਚ ਸੱਟ ਲੱਗਦੀ ਹੈ।
ਤੇ ਸਰ, ਹੋਰ ਕੀ ਕੁਝ ਬਰਾਮਦ ਹੋਇਆ?
ਇਹਦੇ ਕੋਲੋਂ 534 ਗ੍ਰਾਮ ਹੈਰੋਇਨ ਵੀ ਅਸੀਂ ਹੁਣੀ ਬਰਾਮਦ ਕੀਤੀ ਹੈ, ਇੱਕ ਪਿਸਟਲ ਰਿਕਵਰ ਹੋਈ ਹੈ ਤੇ ਇੱਕ ਜਿਹੜਾ ਵਾਰਦਾਤ 'ਚ ਇਹਨਾਂ ਨੇ ਉਸ ਟਾਈਮ ਯੂਜ਼ ਕੀਤਾ ਸੀਗਾ ਮੋਟਰਸਾਈਕਲ, ਉਹ ਵੀ ਅਸੀਂ ਬਰਾਮਦ ਕਰ ਲਿਆ।
ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਹੈ?
ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ 5-6 ਦਿਨ ਪਹਿਲਾਂ ਜਿਹੜਾ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਤੇ ਉਹ ਕਤਲ ਦਾ ਮੁਕੱਦਮਾ ਸੀਗਾ ਤੇ ਨਾਲ ਇੱਕ ਹੀ ਸੀ NDPS act ਵੀ ਲੱਗੀ ਸੀ 5 ਕਿਲੋ ਹੈਰੋਇਨ ਦੀ, ਤੇ ਇਹ ਇਹਦੇ ਤੇ ਮੁਕੱਦਮਾ ਸੀ।
ਹੋਰ ਲਿੰਕ ਸੀ, ਫਾਰਵਰਡ ਬੈਕਵਰਡ ਲਿੰਕ?
ਜੀ ਬਿਲਕੁਲ, ਇਹਦੇ ਸਾਥੀ ਨੇ ਜਿਹੜਿਆਂ ਦੀ ਸਾਨੂੰ ਭਾਲ ਹੈ, ਜਿਹੜਿਆਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹ ਪਾਕਿਸਤਾਨੀ ਸਮਗਲਰਸ ਦੇ ਨਾਲ ਇਨ ਟੱਚ 'ਚ ਸੀਗੇ ਸਾਰੇ ਜਣੇ, ਇਹਨਾਂ ਦੇ ਸਾਰੇ ਮੈਂਬਰਸ ਅਸੀਂ ਸਾਰੇ ਉਹ ਆਇਡੈਂਟੀਫਾਈ ਕਰ ਲਏ ਤੇ ਉਹਨਾਂ ਦੀ ਵੀ ਜਲਦ ਤੋਂ ਜਲਦ ਅਸੀਂ ਗ੍ਰਿਫਤਾਰੀ ਕਰ ਲਾਂਗੇ।
ਇਹ ਡਿਲੀਵਰੀ ਦੇਣ ਵਾਸਤੇ ਜਾ ਰਿਹਾ ਸੀ ਜਦੋਂ ਮੋਟਰਸਾਈਕਲ ਕਿਤੇ ਬਰਾਮਦ ਹੋਇਆ?
ਇੱਕ ਸਰ, ਕੰਡੀਸ਼ਨ ਕੀ ਹੈ ਉਹਦੀ?
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਅੱਜ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਦੇ ਕੋਲ 534 ਗ੍ਰਾਮ ਹੈਰੋਇਨ ਵੀ ਹੈਗੀ ਹੈ ਤੇ ਇਹ ਹੈਰੋਇਨ ਲੈ ਕੇ ਫਿਰ ਦੁਬਾਰਾ ਕਿਸੇ ਨੂੰ ਡਿਲੀਵਰੀ ਕਰਨ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਫਿਰ ਰੋਕਿਆ ਤੇ ਰੁਕਣ ਦਾ ਫਿਰ ਇਸ਼ਾਰਾ ਕੀਤਾ, ਇਹਨੇ ਫਿਰ ਫਾਇਰ ਕੀਤਾ ਤੇ ਫਿਰ ਅਸੀਂ ਇਹਨੂੰ ਅੱਜ ਕਾਬੂ ਕਰ ਲਿਆ।
ਸਰ, ਲੱਗਦਾ ਕਿ ਕੋਈ ਵੱਡੇ ਖੁਲਾਸੇ ਦੇ ਕੋਈ ਹੋ ਸਕਦੇ, ਜਿੱਦਾਂ 5 ਕਿਲੋ ਹੈਰੋਇਨ ਪਹਿਲਾਂ ਬਰਾਮਦ ਹੋਈ ਆ, ਹੁਣ ਵੀ ਹੈਰੋਇਨ ਬਰਾਮਦ ਹੋਈ ਹੈ?
ਜੀ ਬਿਲਕੁਲ ਜੀ, ਸਾਨੂੰ ਪੂਰਾ ਅੰਦੇਸ਼ਾ ਹੈ ਕਿ ਇਹ ਜਿਹੜੇ ਇਦਾਂ ਦੇ ਲੋਕ ਨੇ, ਇਹ ਬਿਲਕੁਲ ਪਾਰ ਵਾਲੇ ਬੰਦਿਆਂ ਦੇ, ਪਾਕਿਸਤਾਨੀ ਜਿਹੜਾ ISI ਦਾ ਐਂਗਲ ਹੈਗਾ, ਜਿਹੜਾ ਇਹਨਾਂ ਦੇ ਗੰਦੇ ਇਰਾਦੇ ਨੇ ਕਿ ਸਾਡੇ ਜਿਹੜੇ ਯੂਥ ਨੂੰ ਇਹ ਨਸ਼ਿਆਂ ਦੇ ਕਾਰੋਬਾਰ 'ਚ ਪਾ ਕੇ ਸਾਡੇ ਯੂਥ ਨੂੰ ਇਦਾਂ ਡਿਸਟਰਬ ਕਰਨਾ, ਉਹਦੇ ਜਿਹੜੀ ਇੱਕ ਵੱਡਾ ਸ਼ੜਯੰਤਰ ਆ ਪਾਕਿਸਤਾਨ ਜਿਹੜਾ ਡੀਪ ਸਟੇਟ ਦਾ, ISI ਦਾ, ਤੇ ਉਹਦੇ ਨਾਲ ਇਹਦੇ ਬਿਲਕੁਲ ਕਨੈਕਸ਼ਨ ਸੀਗੇ ਤੇ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਦੇ ਨਾਲ ਦੇ ਜਿਹੜੇ ਸਾਥੀ ਅਸੀਂ ਉਹਨਾਂ ਨੂੰ ਵੀ ਰਾਉਂਡ ਅਪ ਕਰ ਲਾਂਗੇ।
ਸਰ, ਹੁਣ ਅਦਾਲਤ ਪੇਸ਼ ਕੀਤਾ ਜਾਏਗਾ?
ਜੀ, ਇਹਨੂੰ ਹੁਣ ਅਸੀਂ ਹਸਪੀਟਲਾਈਜ਼ ਕੀਤਾ ਪਹਿਲਾਂ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਅਦਾਲਤ ਪੇਸ਼ ਕਰਾਂਗੇ।
ਬਿਲਕੁਲ, ਜਿਸ ਤਰ੍ਹਾਂ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਹਰਾ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਇੱਥੇ ਆ ਕੇ ਗ੍ਰਿਫਤਾਰ ਕਰਨ ਦੇ ਲਈ ਜਿਹੜਾ ਉਸ ਦਾ ਪਿੱਛਾ ਕੀਤਾ ਜਾ ਰਿਹਾ ਸੀ ਔਰ ਉਸ ਵੱਲੋਂ ਆਪਣੇ ਆਪ ਨੂੰ ਘਿਰਿਆ ਦੇਖ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਗਈ। ਤੇ ਇਹ ਜਗ੍ਹਾ ਜਿੱਥੇ ਡਿਫੈਂਸ ਡਰੇਨ ਦੇ ਬਿਲਕੁਲ ਨਾਲ, ਜਿੱਥੇ ਉਸਨੇ ਪੁਲਿਸ ਤੇ ਦੋ ਫਾਇਰ ਕੀਤੇ। ਜਵਾਬੀ ਕਾਰਵਾਈ ਦੌਰਾਨ ਉਸ ਤੇ ਇੱਕ ਗੋਲੀ ਜਿਹੜੀ ਹੈ ਉਹ ਲੱਤ 'ਚ ਗੋਡੇ ਦੇ ਕੋਲ ਵੱਜੀ ਹੈ। ਤੋਂ ਅਲੱਗ-ਅਲੱਗ ਤਿੰਨ ਹੋਰ ਚਿੱਟੇ ਗੋਲੇ ਨਜ਼ਰ ਆ ਰਹੇ ਨੇ। ਮਾਰਕਿੰਗ ਕੀਤੀ ਗਈ ਉਹਨਾਂ ਥਾਵਾਂ ਤੇ ਜਿੱਥੇ ਇੱਥੇ ਜਿਹੜੇ ਕਾਰਤੂਸ ਡਿੱਗੇ ਹੈ ਔਰ ਇਹ ਜਗ੍ਹਾ ਜਿੱਥੇ ਉਸਦਾ ਮੋਟਰਸਾਈਕਲ ਡਿੱਗਿਆ ਹੈ।
ਜਿਸ ਦੇ ਉੱਪਰ ਕਈ ਮਾਮਲੇ ਦਰਜ ਹੈਗੇ ਸੀ ਤੇ ਉਹਨਾਂ ਮਾਮਲਿਆਂ ਦੇ ਉੱਪਰ ਕਾਰਵਾਈ।
ਤੋਂ ਮੌਕੇ ਤੇ ਅਧਿਕਾਰੀ ਵੀ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਇੱਕ ਪਿਸਟਲ ਦੱਸਿਆ ਜਾ ਰਿਹਾ ਬਰਾਮਦ ਹੋਇਆ ਹੈ, ਜੋ ਇਸ ਬਾਕਸ ਦੇ ਵਿੱਚ ਨਜ਼ਰ ਆ ਰਿਹਾ ਹੈ ਔਰ ਇਸ ਬਾਕਸ ਦੇ ਵਿੱਚੋਂ 534 ਗ੍ਰਾਮ ਹੈਰੋਇਨ ਹੈ ਜਿਹੜੀ ਇਸ ਤਸਕਰ ਹਰਪ੍ਰੀਤ ਸਿੰਘ ਹੈਪੀ ਤੋਂ ਬਰਾਮਦ ਕੀਤੀ ਗਈ ਹੈ। ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਨੇਸ਼ਟਾ ਪਿੰਡ 'ਚ ਥੋੜੇ ਦਿਨ ਪਹਿਲਾਂ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ 5 ਕਿਲੋ ਹੈਰੋਇਨ ਛੱਡ ਕੇ ਭੱਜਣ ਦੇ ਵਿੱਚ ਫਰਾਰ ਹੋ ਗਿਆ ਔਰ ਉਸ ਤੋਂ ਮੌਕੇ ਇਸ ਵੱਲੋਂ ਪੁਲਿਸ ਪਾਰਟੀ ਤੇ ਜੋ ਫਾਇਰਿੰਗ ਕੀਤੀ ਗਈ ਸੀ, ਉਸ ਦੌਰਾਨ ਇੱਕ ਰਾਹਗੀਰ ਦੀ ਵੀ ਮੌਤ ਹੋਈ ਸੀ। ਤੋਂ ਹੁਣ ਪੁਲਿਸ ਵੱਲੋਂ ਇਸ ਨੂੰ ਅਦਾਲਤ 'ਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਕਿਉਂਕਿ ਇਸ ਦੀ ਤਾਰਾਂ ਪਾਕਿਸਤਾਨ ਨਾਲ ਜੁੜੀਆਂ ਹੈ ਔਰ ਉਸ ਤੋਂ ਬਾਅਦ ਪੁੱਛਗਿੱਛ ਦੌਰਾਨ ਇਹ ਖੁਲਾਸੇ ਹੋਣਗੇ ਕਿ ਆਖਰ ਕੌਣ-ਕੌਣ ਹੋਰ ਲੋਕ ਇਸ ਦੇ ਨੈਟਵਰਕ 'ਚ ਸ਼ਾਮਲ ਹਨ ਔਰ ਕਦੋਂ ਤੋਂ ਉਹ ਇਹਨਾਂ ਤਸਕਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਨਾਲ ਮਨਿੰਦਰ ਸਿੰਘ ਮੋਂਗਾ, PTC news, Attari border.